ਮੈਨੂੰ ਇੱਕ ਛੋਟੀ ਜਿਹੀ katha ਯਾਦ ਆਈ, ਸੁਭਾਵ ਮੈਂ ਤੁਹਾਨੂੰ ਸੁਣਾ ਦਿਆਂ। ਇਹ ਰੱਬ ਜਿਹੜੇ ਜੋੜੇ ਰਲਾਉਂਦਾ ਨਾ ਪਤੀ ਪਤਨੀ ਦੇ, ਕਿਤੇ ਇਹ ਭਾਗਾਂ ਨਾਲ ਦੋਵਾਂ ਦਾ ਸੁਭਾਅ ਇੱਕ ਹੋਵੇ, ਰਲਦਾ ਹੋਵੇ, ਨਹੀਂ ਤੇ ਵੱਖ ਵੱਖ। ਪਤੀ ਜੇ ਅੰਮ੍ਰਿਤ ਵੇਲੇ ਉੱਠਦਾ ਤੇ ਪਤਨੀ ਨਹੀਂ ਉੱਠਦੀ, ਉਹ ਆਲਸੀ, ਤੇ ਜੇ ਉਹ ਉੱਠਦੀ ਹੈ ਤੇ ਪਤੀ ਨਹੀਂ ਉੱਠਦਾ, ਉਹ ਆਲਸੀ। ਭਾਗਾਂ ਵਾਲੇ ਹੋਣਗੇ ਜਿਹੜੇ ਦੋਵੇਂ ਹੀ ਅੰਮ੍ਰਿਤ ਵੇਲੇ ਉੱਠਦੇ ਹੋਣ। ਉਹ katha ਐਸੀ ਹੈ ਕਿ ਦੋਵੇਂ ਹੀ ਆਲਸੀ ਸਨ ਤੇ ਦੀਵਾ ਵੀ ਵਾਰੀ ਨਾਲ ਹੀ ਬੁਝਾਉਂਦੇ ਸਨ। ਪਹਿਲੇ ਆਹ ਲਾਈਟ ਬਿਜਲੀ ਤੇ ਹੈ ਨਹੀਂ ਸੀ, ਦੀਵਾ ਹੁੰਦਾ ਸੀ। ਤੇ ਉਹਨੇ ਆਖਿਆ, ਬਜ਼ੁਰਗ ਹੋ ਗਏ ਸਨ, ਸਵਾਮੀ ਜੀ ਉੱਠੋ ਬੁਝਾਓ ਦੀਵਾ। ਕਹਿਣ ਲੱਗਾ ਅੱਜ ਕਿਹਦੀ ਵਾਰੀ ਹੈ? ਕਹਿਣ ਲੱਗੇ ਤੁਹਾਡੀ ਵਾਰੀ ਹੈ, ਕੱਲ ਮੈਂ ਬੁਝਾਇਆ ਸੀ, ਅੱਜ ਤੁਸੀਂ ਬੁਝਾਓ, ਜਾਓ। ਤੇ ਉਹ ਲੇਟਿਆ ਲੇਟਿਆ ਹੀ ਕਹਿੰਦਾ, ਦੇਵੀ ਮਾਤਾ ਜੇ ਕਿਤੇ ਦੀਵਾ ਆਪੇ ਹੀ ਬੁਝ ਜਾਏ ਨਾ ਤੇ ਮੈਂ ਤੇਰੀ ਯਾਤਰਾ ਕਰਨ ਵਾਸਤੇ ਆਵਾਂ ਪਹਾੜਾਂ ਵਿੱਚ। ਲੋਕੀ ਕਹਿੰਦੇ ਨੇ ਜਗਾ ਦੇ, ਇਹ ਕਮਲਾ ਕਹਿੰਦਾ ਬੁਝਾ ਦੇ, ਮੇਰਾ ਦੀਵਾ ਬੁਝ ਜਾਏ ਤੇ ਮੈਂ ਯਾਤਰਾ ਕਰਨ ਵਾਸਤੇ ਆਵਾਂ। ਉਹ ਸੁਭਾਗ ਹੈ ਕਿ ਇੱਕ ਭੰਬਟ ਆਇਆ, ਪਤੰਗਾ ਬੈਠਾ ਔਰ ਦੀਵਾ ਬੁਝ ਗਿਆ। ਤੇ ਪਤਨੀ ਨੇ ਕਿਹਾ ਹੁਣ ਖੱਜਲ ਹੋਣ ਪਹਾੜਾਂ 'ਚ ਜਾਵਾਂਗੇ, ਤੁਸੀਂ ਦੀਵਾ ਹੀ ਬੁਝਾ ਦੇਣਾ ਸੀ। ਕਹਿਣ ਲੱਗਾ ਲੈ ਮਾਈ ਮਾਤਾ ਜਾਣਦੀ ਚੰਗੀ ਤਰ੍ਹਾਂ, ਜਿਹੜਾ ਦੀਵਾ ਬੁਝਾਉਣ ਨਹੀਂ ਉੱਠਿਆ ਯਾਤਰਾ ਕਰਨ ਵਾਸਤੇ ਆਵੇਗਾ ਮੇਰੇ ਕੋਲੋਂ ਆਸ। ਇਹ ਤੇ ਸਾਡਾ ਢੰਗ ਹੈ। ਬਹੁਤੇ ਤੇ ਭਗਤੀ ਕਰਨ ਵਾਲੇ ਐਸੇ ਨੇ, ਪਰ ਬਹੁਤ ਐਸਾ ਨਹੀਂ, ਉਹ ਮੰਨਦੇ ਨੇ। ਵੇਖੋ ਦਰਬਾਰ ਸਾਹਿਬ ਦਾ ਸੇਵਾ ਕਰਦਾ ਰਿਹਾ ਗ੍ਰੰਥੀ ਦੀ। ਇਹ ਸੰਨ 1985, 86, 87 ਦੀ ਗੱਲ ਕਰ ਰਹੇ ਹਾਂ, ਮੀਡੀਆ ਉਸ ਵੇਲੇ ਨਹੀਂ ਸੀ। ਆ ਜਿਹੜੀ ਭੀੜ ਤੁਹਾਨੂੰ ਜਾਪਦੀ ਹੈ ਨਾ, ਮਤ ਸਮਝਣਾ ਸ਼ਰਧਾ ਦੀ ਜ਼ਿਆਦਾ ਭੀੜ ਹੈ, ਨਹੀਂ, ਇਹ ਮੀਡੀਆ ਦੀ ਭੀੜ ਹੈ, ਇਹ ਟੀਵੀ ਦੀ ਬਰਕਤ ਹੈ ਸਾਰੀ ਕਿ ਸਾਡੀ ਵੀ ਫੋਟੋ ਕਿਤੇ ਵਿੱਚ ਆ ਜਾਵੇ। ਕੀਰਤਨੀਆਂ ਦੇ ਪਿੱਛੇ ਜਾ ਕੇ ਬਹਿਣਾ ਕਿ ਮੇਰਾ ਮੂੰਹ ਦਿਸ ਪਵੇ ਟੀਵੀ ਦੇ ਵਿੱਚ, ਮੈਂ ਵੀ ਦਿਸ ਪਵਾਂ, ਮੈਂ ਵੀ ਕਿਤੇ ਪਰਕਰਮਾ 'ਚ ਬੈਠਾ ਦਿਸ ਪਵਾਂ। ਬਹੁਤੇ ਲੋਕ ਮੈਂ ਵੇਖਿਆ, ਮੈਂ ਮੰਜੀ ਸਾਹਿਬ ਤੋਂ ਬੇਨਤੀ ਵੀ ਕੀਤੀ ਵਾਰ-ਵਾਰ, ਉਹ ਇੱਥੇ ਭਲੇ ਲੋਕੋ ਰੱਬ ਦੇ ਦਰਸ਼ਨ ਕਰਨ ਆਓ, ਆਪਣੀਆਂ ਸੈਲਫੀਆਂ ਲੈਣ ਵਾਸਤੇ ਨਾ ਆਓ। ਤੁਸੀਂ ਤੇ ਆਪਣੀਆਂ ਹੀ ਫੋਟੋ ਇੱਥੇ ਲਈ ਜਾਂਦੇ ਹੋ। ਤੁਹਾਨੂੰ ਇੱਕ ਮੈਂ ਬੇਨਤੀ ਕਰਾਂ, ਇਸਲਾਮ ਧਰਮ, ਅੱਜ ਅੱਧੀ ਦੁਨੀਆ ਮੁਸਲਮਾਨ ਆ। ਤੁਸੀਂ ਹੈਰਾਨ ਹੋਵੋਗੇ ਕਿ ਕਾਬੇ ਦੇ ਵਿੱਚ ਹਜ ਮੌਕੇ ਲੱਖਾਂ ਲੋਕ ਜਾਂਦੇ ਨੇ, ਤੁਸੀਂ ਇੱਕ ਮੁਸਲਮਾਨ ਦੀ ਫੋਟੋ ਵਿਖਾ ਦਿਓ, ਉਹਦਾ ਚਿਹਰਾ ਸਾਫ਼ ਦਿਸਦਾ ਹੋਵੇ ਮੱਕੇ ਦੇ ਕੋਲ ਖਲੋਤਾ, ਬਿਲਕੁਲ ਹੈ ਹੀ ਨਹੀਂ। ਉਹਨਾਂ ਦੇ ਹਜ਼ਰਤ ਮੁਹੰਮਦ ਸਾਹਿਬ ਦੀ ਤੁਹਾਨੂੰ ਕੋਈ ਫੋਟੋ ਨਹੀਂ ਮਿਲੇਗੀ। ਚਿੱਤਰ ਵਾਸਤੇ ਉਹਨਾਂ ਨੇ ਕਹਿ ਦਿੱਤਾ ਸੀ, ਮੈਨੂੰ ਯਾਦ ਆਉਂਦਾ ਉਹ ਇਤਿਹਾਸ, ਹਜ਼ਰਤ ਮੁਹੰਮਦ ਸਾਹਿਬ ਵਫਾਤ ਹੋ ਗਈ, ਚੜ੍ਹਾਈ ਕਰ ਗਏ, ਪਤਨੀ ਦਾ ਨਾਂ ਸੀ ਆਇਸ਼ਾ, ਤੇ ਕੁਝ ਮੁਸਲਮਾਨ ਗਏ, ਕਹਿਣ ਲੱਗੇ ਅੰਮੀ ਅਸੀਂ ਉਹਨਾਂ ਨੂੰ ਵੇਖਿਆ ਨਹੀਂ ਤੇ ਹੁਲੀਆ ਦੱਸ, ਅਸੀਂ ਚਾਹੁੰਦੇ ਇੱਕ ਚਿੱਤਰ ਬਣਵਾ ਲਈਏ। ਕਹਿਣ ਲੱਗੇ ਨਾ, ਹੁਲੀਆ ਨਾ ਪੁੱਛੋ, ਉਹਨਾਂ ਦਾ ਹੁਲੀਆ ਵੇਖਣਾ ਤੇ ਕੁਰਾਨ ਪੜ੍ਹੋ। ਮੈਂ ਵੀ ਕਹਿਣਾ ਜੇ ਕਿਤੇ ਸਾਨੂੰ ਵੀ ਇਹ ਮੱਤ ਆ ਜਾਏ ਨਾ, ਗੁਰੂ ਨੂੰ ਵੇਖਣਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਦਰਸ਼ਨ ਕਰੋ। ਉਹਨਾਂ ਆਪ ਲਿਖ ਦਿੱਤਾ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਚਿੱਤਰ ਵੇਖ ਲੈਣਾ ਸੌਖਾ, ਬਾਣੀ ਪੜ੍ਹਨੀ ਬੜੀ ਮੁਸ਼ਕਲ ਜਾਪਦੀ ਹੈ।